ਤਾਂ ਜਲੰਧਰ ਦੇ ਵਿੱਚ ਸਵੇਰੇ ਤੜਕਸਾਰ NIA ਨੇ ਰੇਡ ਕੀਤੀ ਹੈ, ਛਾਪੇਮਾਰੀ ਕੀਤੀ ਹੈ। ਤਾਂ ਫਰੈਂਡਸ ਕਲੋਨੀ ਦੇ ਵਿੱਚ ਛਾਪਾ ਮਾਰਿਆ। ਦੱਸਦੀ ਕਿ ਸਵੇਰੇ 6 ਵਜੇ ਤੋਂ ਇਹ ਰੇਡ ਚੱਲ ਰਹੀ ਹੈ। ਤਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੀ ਹਾਂ। ਫਰੈਂਡਸ ਕਲੋਨੀ ਦੇ ਵਿੱਚ ਛਾਪਾ ਮਾਰਿਆ ਗਿਆ। ਜਲੰਧਰ ਦੀ ਫਰੈਂਡਸ ਕਲੋਨੀ ਦੇ ਵਿੱਚ NIA ਦੇ ਵੱਲੋਂ ਲਗਾਤਾਰ ਛਾਪੇਮਾਰੀ ਜਿਹੜੀ ਕੀਤੀ ਜਾ ਰਹੀ ਹੈ। ਹਾਲਾਂਕਿ ਕੀ ਮਾਮਲਾ ਹੈ, ਇਸ ਦੇ ਬਾਰੇ ਹਜੇ ਕੋਈ ਵੀ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਾਂ ਸੁਰੱਖਿਆ ਲਈ ਲੋਕਲ ਪੁਲਿਸ ਵੀ ਤੈਨਾਤ ਹੈ। ਤਾਂ ਦੱਸ ਦਈਏ ਕਿ ਜਲੰਧਰ ਦੇ ਇਸ ਇਲਾਕੇ ਦੇ ਵਿੱਚ ਸਵੇਰੇ ਸਵੇਰੇ NIA ਨੇ ਛਾਪੇਮਾਰੀ ਕੀਤੀ ਹੈ। ਹਾਲਾਂਕਿ NIA ਦੇ ਵੱਲੋਂ ਛਾਪੇਮਾਰੀ, ਰੇਡ ਉਦੋਂ ਹੀ ਕੀਤੀ ਜਾਂਦੀ ਹੈ ਜਦੋਂ ਕੋਈ ਵੱਡੇ ਕਾਰਨ ਹੋਣ, ਚਾਹੇ ਫਿਰ ਨਸ਼ਾ ਤਸਕਰੀ ਨੂੰ ਲੈ ਕੇ ਹੋਵੇ, ਚਾਹੇ ਫਿਰ ਲੁੱਟਾਂ ਖੋਹਾਂ ਨੂੰ ਲੈ ਕੇ ਹੋਵੇ, ਚਾਹੇ ਫਿਰ ਗੈਂਗਸਟਰ ਨੂੰ ਲੈ ਕੇ ਹੋਵੇ। ਤਾਂ ਦੱਸ ਦਈਏ ਕਿ ਪੰਜਾਬ ਦੇ ਇਸ ਇਲਾਕੇ ਦੇ ਵਿੱਚ ਸਵੇਰੇ ਸਵੇਰੇ NIA ਦੇ ਵੱਲੋਂ ਇਸ ਕਲੋਨੀ ਦੇ ਵਿੱਚ ਰੇਡ ਕੀਤੀ ਗਈ ਹੈ। ਫਰੈਂਡਸ ਕਲੋਨੀ ਦੇ ਵਿੱਚ ਛਾਪਾ ਮਾਰਿਆ ਗਿਆ ਦਾ ਕਿ ਸਮੇਂ ਜਿਹੜਾ ਸਵੇਰੇ 6 ਵਜੇ ਦਾ ਦੱਸਿਆ ਜਾ ਰਿਹਾ ਔਰ ਉਸ ਤੋਂ ਬਾਅਦ ਹੀ NIA ਦੀ ਟੀਮ ਨੇ ਕਾਰਵਾਈ ਕੀਤੀ ਹੈ ਤੇ ਇਸ ਦੌਰਾਨ ਪੰਜਾਬ ਪੁਲਿਸ ਵੀ ਇਹਨਾਂ ਦੀ ਟੀਮ ਦੇ ਨਾਲ ਮੌਜੂਦ ਹੈ, ਸੁਰੱਖਿਆ ਦੇ ਲਈ ਮੌਜੂਦ ਹੈ। ਇਸ ਮਾਮਲੇ ਦੇ ਵਿੱਚ ਕੋਈ ਵੀ ਅਧਿਕਾਰੀ ਕੁਝ ਬੋਲਣ ਨੂੰ ਹਜੇ ਤਿਆਰ ਨਹੀਂ ਨੇ।